ਆ ਵੇਖੋ ਜੀ ਇੱਧਰ ਪਲੇਟਾਂ
ਪਲੇਟਾਂ ਦਾ ਹਾਲ ਵੇਖ ਲਓ, ਜੰਡਿਆਲੇ ਵਾਲੀਆਂ ਪਲੇਟਾਂ ਦਾ।
ਆ ਜੰਡਿਆਲੇ ਤੋਂ ਲਿਆਂਦੀਆਂ ਪਲੇਟਾਂ ਵੇਖੋ।
ਨਹੀਂ ਨਹੀਂ, ਹੈ ਜੰਡਿਆਲਿਆਂ ਤੇ ਨਹੀਂ ਆ, ਹੁਣ ਨਾਂ ਨਹੀਂ ਲੈਣਾ ਆਪਾਂ, ਹੈ ਤਾਂ ਕਿਤੇ ਲਾਗੇ ਪਾਸੇ ਦੀਆਂ ਵਾ।
ਹਾਂ, ਤੇ ਚਾਰ ਰੁਪਈਏ, ਚਾਰ ਰੁਪਈਏ ਦੱਸਿਆ ਰੇਟਾਂ ਨੂੰ, ਚਾਰ ਰੁਪਈਏ।
ਰੇਟ ਚਾਰ ਰੁਪਈਏ ਦੱਸਦੇ ਆ।
ਸਾਰੀਆਂ ਪਲੇਟਾਂ ਚੈੱਕ ਕਰਾ ਦੇ, ਇੱਧਰ ਵੇਖੋ ਪਹਿਲਾਂ ਕੀ ਬਣੀਆਂ।
ਇਹ ਤਾਂ ਹੁਣ ਕਬਾੜ ਚ ਦੇਣ ਵਾਲਾ ਮਾਲ ਆ।
ਆਹ ਕਵਾੜੀ ਤੇ ਗਾਡਰ ਵੀ ਕਵਾੜੀ
ਗਾਡਰ ਗੱਲ ਇਹ ਵੀ ਪਈਆਂ ਵਾ, ਆ ਵੀ ਆ ਮੇਨ ਪੱਤਰੀਆਂ ਨਹੀਂ ਹੈਗੀਆਂ ਤੇ ਆ ਵੀ ਇਦਾਂ ਦੀਆਂ ਹੀ ਆ ਗਾਡਰ।
ਕਰਨਾ ਚਾਹੁੰਦੇ ਤਾਂ ਵੀ ਪੂਰੇ,
ਨਹੀਂ ਨਹੀਂ, ਬਦਨਾਮੀ ਕਾਹਦੀ ਭਰਾਵਾ, ਅਸੀਂ ਕਿਹੜਾ ਕਿਸੇ ਦਾ ਨਾਂ ਡੈ ਲੈਣ
ਪਰ ਅਸੀਂ ਕਹਿੰਦੇ ਵੀ ਚਾਰ ਰੁਪਈਏ ਸਾਡੇ ਕੋਲ ਰੇਟ ਲਾਉਣਾ, ਪਰ ਪਲੇਟਾਂ ਸਹੀ ਦੇਣਾ ਸਾਨੂੰ।
ਨਾ ਕੋਈ ਗ੍ਰਾਈਂਡਰ ਮਾਰ ਕੇ।
ਨਹੀਂ ਮੁੜ ਕੇ ਨਹੀਂ, ਸਹੀ ਗੱਲ ਆ, ਘਰੇ ਖੜਨਾ
ਨਹੀਂ ਨਹੀਂ, ਕੰਮ ਤੇ ਰੱਖਣਾ ਇੱਕ।
ਹਾਂ, ਕੰਮ ਤੇ ਹੈਗੇ ਇੱਥੇ ਵੀ।
ਤੇ ਹੋਰ ਭਰਾ ਕੀ ਇਹ ਲੈ ਇੱਧਰ
ਲੈ ਹੋਰ ਨਿਕਲਿਆ ਜੇ ਕੰਮ,
ਲਓ ਜੀ, ਆ ਵੀ ਪਏ ਲੋ।
ਲੈ ਲਾ।
ਆ ਦੇਖੋ ਕੀ ਦੱਸੋ,
ਨਹੀਂ ਯਾਰ, ਜ਼ਿਆਦਾ ਕੰਮ ਧੱਕਾ ਵੀਰ।
ਚਾਰ ਰੁਪਈਏ
ਆਹ ਕੁੜੀ ਆ ਦੱਸ, ਜੇ ਤੂੰ ਰੱਖਿਆ ਸਮਾਨ ਤੇ ਨਾਲੇ ਰਿਪੇਅਰ ਵੀ ਲਾ ਲਾ ਨਾਲ।
ਫੇਰ ਹੀ ਲਾ ਲਓ।
ਨਹੀਂ, ਆਪਣੇ ਪਿੰਡੋਂ ਸਮਾਨ ਉਦਾਂ ਵਧੀਆ ਮਿਲਦਾ, ਆਖਣ ਵਾਲੀ ਗੱਲ ਨਹੀਂ।
ਸਾਰਾ ਕੁਝ ਹੀ ਵਧੀਆ ਮਿਲਦਾ ਪਿੰਡੋਂ, ਨਾ ਕੀ ਦੱਸੀਏ ਬਦਨਾਮੀ ਸਾਡੀ, ਇਹ ਕਹਿਣਾ ਮਿਸਤਰੀ ਮਾੜੇ।
ਹਾਂ, ਇਹ ਆਪਣੇ ਪਿੰਡ ਦਾ ਨਹੀਂ ਨਾ ਸਮਾਨ ਵੀ ਆ ਕੇ ਮੌਜੂਦ ਜੇ। ਮੁੰਡਾ ਗੱਡੀ ਉਡਾਈ ਜਾਂਦਾ
ਆਹੋ ਠੀਕ ਆ।
ਇਹਦੇ ਚ ਮੋਰੀਆਂ
ਇਹਦੇ ਵਿੱਚ ਪੈਸੇ ਪਾਉਂਦੇ ਆ, ਇਹ ਗੋਲਕ ਆ, ਇਹ ਬੁਗਣੀ ਆ, ਇਹ ਜਿਹੜੀ ਬੁਗਣੀ ਆ ਇਹਦੀ ਜਿਹੜੇ ਇੱਥੋਂ ਚਾਰ ਰੁਪਏ ਸਾਡੇ ਕੋਲ ਖੜਨੇ ਆ ਵਾਧੂ ਆ।
ਆ ਬੁਗਣੀ। ਹੋਰ ਹੋਰ ਆ ਜਾਣੀਆਂ ਇਹ ਥੱਲਿਓਂ। ਹੁਣ ਦੂਜਾ ਸਮਾਨ ਲਿਆਂਦੇ, ਸਫਾਈ ਨਹੀਂ ਹੁੰਦੀ ਲੈਂਟਰ ਦੀ। ਸਫਾਈ ਭੈਣ ਢਣ ਸਮਾਨ ਵਾਲਾ ਮਿਲਦਾ।
ਉਹ ਤਿੰਨ ਆਖੇ ਸੁੱਕੇ ਆਵਾਜ਼ ਦੇ, ਸੁੱਕੇ ਆਵਾਜ਼ ਦੇ
ਸਰੀਏ ਵਾਲਿਆਂ ਗਾਹ ਪਾਦਾ ਆ ਕੇ। ਕਿਦਾਂ ਸਾਡੀ ਸੁਣਦਾ ਕਹਿੰਦਾ
ਆਹੋ।
ਆਪੇ ਬੰਨ ਗਿਆ, ਹੱਥੀਂ ਬੰਨ ਕੇ ਗਿਆ ਤੇ ਹੱਥੀਂ ਡਿਆ ਹੀ ਖੋਲਣ। ਹੁਣ
ਰਹਿੰਦੇ ਰਹਿੰਦੇ ਹਾਂ ਰਹਿੰਦੇ ਕਿ ਇਹਦੇ ਵਿੱਚ
ਇਹ ਨਹੀਂ ਖੁੱਲਣਾ,
ਉਹੀ ਉਹ ਉਤਲਾ ਹੀ ਆ, ਰਹਿੰਦੇ ਬੰਨ ਵੱਜਾ।
ਹੁਣ ਨਹੀਂ ਲੋੜ ਟਾਈਲਾਂ ਦੇਣ ਦੀ। ਉੱਥੇ ਵੀ ਬੰਨ ਗਏ, ਉਹ ਵੀ ਖੋਲ
ਉਹ ਵੀ।
ਲੈ। ਲਈ ਆਉਂਦਾ ਕਿ ਨਹੀਂ ਵੀਰ ਨੇਰੀਆਂ? ਹਾਂ, ਲਈ ਜਾਂਦਾ ਘੋੜੀਆਂ ਉੱਤੇ ਥੱਲੇ। ਪਾਦਾ ਭਾਰ ਪਾਲਾ ਜਾ ਕੇ ਤੂੰ। ਵਧਿਆ ਕੋਈ ਮੁੱਠਾ ਕਿ ਨਹੀਂ? ਹਾਂ, ਦੱਸਦਾ ਨਹੀਂ ਆ। ਸਰੀਆ ਵਧਿਆ ਕਿ ਨਹੀਂ ਥੋੜਾ ਬਹੁਤਾ? ਪਾ ਹੀ ਬੜਾ ਦਿੱਤਾ, ਵਧਣਾ ਕਿੱਥੋਂ ਸੀ?
ਮੰਗਰੀਆਂ ਮੰਗਾ ਯਾਰ।
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮੈ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਣ ਚੁਣ ਸਤਰ ਹਮਾਰੇ।
ਆਹ ਗੱਲ ਕੀਤੀ ਨਾ ਪਿੰਡ ਵਾਲਿਆਂ ਵਾਲੀ।
ਆਹ ਗੱਲ ਤੇ ਹੋਰ ਆਹ ਫਿਰ
ਆ ਕੀਤੀ ਮੈਂਬਰ ਸਾਹਿਬ।
ਅੱਗੇ ਤੁਹਾਨੂੰ ਅੱਗੇ ਤੁਹਾਨੂੰ ਕੱਚੇ ਖਵਾਤੇ ਜੀ।
ਬਹਿ ਕੇ ਕਿ ਨਹੀਂ ਚੌਣਾ ਮਾਰ ਕੇ।
ਗੁਰਾ ਗਰਮ ਤਾਜ਼ੇ ਕੱਢ ਕੇ ਉਹਨਾਂ ਲਿਆਂਦੇ ਉਸੇ ਵੇਲੇ।
ਨਹੀਂ ਨਹੀਂ, ਹੁਣ ਹੁਣ ਕੀਤੇ ਲਾਲ, ਅੱਗੇ ਤੇ ਕੱਚੇ ਖਵਾਤੇ ਆ।
ਨਹੀਂ, ਮੈਂਬਰ ਸਾਹਿਬ ਨੇ ਸੇਵਾ ਕੀਤੀ ਆਪਣੀ ਪਕੌੜਿਆਂ ਦੀ।
ਤੂੰ ਹੈਪੀ ਦੋਰੇ ਹੀ ਹੋ।
ਨਹੀਂ, ਮੈਂ ਦੋਹਰੇ ਹੋਣਾ, ਹੁਣ ਕੀ ਕਰਨਾ ਕੀ ਆ।
ਪਾਏ ਖੱਟੇ ਫਿਰ ਬੂਟ।
ਵਾਹ ਜੀ, ਦੂਜੀਆਂ ਵੀ ਆ ਗਈਆਂ।